ਸਿਆਣਿਆਂ ਦੀ ਕਹੀ ਹੋਈ ਗੱਲ ਹੈ, ਸੰਗਤ ਭਾਵੇਂ ਚੰਗਿਆਂ ਦੀ ਹੋਵੇ, ਸੰਗਤ ਭਾਵੇਂ ਮਾੜਿਆਂ ਦੀ ਹੋਵੇ, ਕੀਤੀ ਹੋਈ ਸੰਗਤ ਦਾ ਪ੍ਰਭਾਵ ਜ਼ਰੂਰ ਪੈਂਦਾ ਹੈ। ਅਗਰ ਚੰਗੇ ਲੋਕਾਂ ਦੀ ਸੰਗਤ ਕੀਤੀ ਜਾਵੇ ਤਾਂ ਫਿਰ ਮਾੜੇ ਲੋਕ ਵੀ ਚੰਗੇ ਬਣ ਜਾਂਦੇ ਆ। ਅਗਰ ਮਾੜਿਆਂ ਦੀ ਸੰਗਤ ਕੀਤੀ ਜਾਏਗੀ ਤਾਂ ਫਿਰ ਚੰਗੇ ਲੋਕ ਵੀ ਇੱਕ ਦਿਨ ਮਾੜੇ ਬਣ ਸਕਦੇ ਆ। ਇੱਕ ਗਲਿਆ ਹੋਇਆ ਸੇਬ ਬਾਕੀ ਸੇਬਾਂ ਨੂੰ ਵੀ ਖਰਾਬ ਕਰ ਦਿੰਦਾ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਸੁੰਦਰ ਨੌਜਵਾਨ ਅਤੇ ਤੇਜਸਵੀ ਇਸਤਰੀ ਸੀ, ਜਿਸ ਨੇ ਸੰਸਾਰਿਕ ਮੋਹ ਮਾਇਆ ਨੂੰ ਤਿਆਗ ਕੇ ਸਾਧਵੀ ਬਣਨ ਦਾ ਰਾਹ ਚੁਣਿਆ। ਉਸ ਦਾ ਜੀਵਨ ਪੂਰੀ ਤਰ੍ਹਾਂ ਪ੍ਰਮਾਤਮਾ ਦੇ ਚਰਨਾਂ ਵਿੱਚ ਲੀਨ ਸੀ। ਉਹ ਹਰ ਵੇਲੇ ਭਗਵਾਨ ਦਾ ਨਾਮ ਜਪਦੀ, ਧਾਰਮਿਕ ਗ੍ਰੰਥ ਪੜ੍ਹਦੀ ਅਤੇ ਸੰਤਾਂ ਮਹਾਤਮਾਵਾਂ ਦੀ ਸੰਗਤ ਵਿੱਚ ਆਪਣਾ ਸਮਾਂ ਬਤੀਤ ਕਰਦੀ ਸੀ। ਉਸ ਦੇ ਚਿਹਰੇ ਦੀ ਸ਼ਾਂਤੀ, ਦਿਵਿਅਤਾ ਅਤੇ ਅੱਖਾਂ ਦੀ ਗਹਿਰਾਈ ਵੇਖ ਕੇ ਹਰ ਕਿਸੇ ਨੂੰ ਆਪਣੇ ਵੱਲੋਂ ਖਿੱਚ ਲੈਂਦੀ ਸੀ। ਇੱਕ ਦਿਨ ਕੁਝ ਦੁਸ਼ਟ ਚੋਰਾਂ ਨੇ ਉਸ ਸਾਧਵੀ ਨੂੰ ਅਗਵਾ ਕਰ ਲਿਆ। ਉਹਨਾਂ ਨੇ ਉਸ ਨੂੰ ਕੁਝ ਪੈਸਿਆਂ ਦੇ ਲਾਲਚ ਵਿੱਚ ਇੱਕ ਵੇਸ਼ਿਆਲਿਆ ਕੋਠੇ ਤੇ ਵੇਚ ਦਿੱਤਾ। ਕੋਠੇ ਦੀ ਮਾਲਕਣ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਇਹ ਕੋਈ ਆਮ ਇਸਤਰੀ ਨਹੀਂ, ਸਗੋਂ ਪ੍ਰਮਾਤਮਾ ਨੂੰ ਸਮਰਪਿਤ ਇੱਕ ਪਵਿੱਤਰ ਆਤਮਾ ਹੈ। ਉਸਨੇ ਉਸ ਨੂੰ ਹੋਰ ਇਸਤਰੀਆਂ ਵਾਂਗ ਹੀ ਗ੍ਰਾਹਕਾਂ ਲਈ ਉਪਲਬਧ ਕਰਾ ਦਿੱਤਾ, ਜਿਹੜੀ ਕੋਠੇ ਦੀ ਮਾਲਕ ਸੀਗੀ। ਹਰ ਰਾਤ ਇੱਕ ਨਵਾਂ ਗ੍ਰਾਹਕ ਉਸ ਸਾਧਵੀ ਕੋਲ ਆਉਂਦਾ। ਉਹ ਸਾਰੇ ਕਾਮ ਵਾਸਨਾ ਦੇ ਅਧੀਨ ਹੋ ਕੇ ਉੱਥੇ ਆਉਂਦੇ ਸਨ, ਪਰ ਜਦੋਂ ਵੀ ਕੋਈ ਵੀ ਗ੍ਰਾਹਕ ਆਉਂਦਾ ਤਾਂ ਇਹ ਸਾਧਵੀ ਬੜੀ ਨਿਮਰਤਾ ਨਾਲ ਕਹਿੰਦੀ, ਥੋੜਾ ਰੁਕ ਜਾਓ, ਮੈਂ ਪ੍ਰਮਾਤਮਾ ਦਾ ਨਾਮ ਜਪ ਲਵਾਂ। ਉਹ ਕੁਝ ਸਮਾਂ ਅੱਖਾਂ ਬੰਦ ਕਰਕੇ ਸੱਚੇ ਮਨ ਨਾਲ ਪ੍ਰਮਾਤਮਾ ਦਾ ਸਿਮਰਨ ਕਰਦੀ, ਫਿਰ ਪਿਆਰ ਅਤੇ ਸ਼ਾਂਤੀ ਦੇ ਨਾਲ ਉਹਨਾਂ ਗ੍ਰਾਹਕਾਂ ਨੂੰ ਸਮਝਾਉਂਦੀ, ਹੇ ਰੱਬ ਦੇ ਬਣਾਏ ਹੋਏ ਜੀਵ, ਤੂੰ ਜੋ ਇੱਥੇ ਕਰਨ ਆਇਆ, ਇਸ ਦਾ ਨਤੀਜਾ ਤੈਨੂੰ ਇਸੇ ਜਨਮ ਦੇ ਵਿੱਚ ਵੀ ਅਤੇ ਮੌਤ ਤੋਂ ਬਾਅਦ ਵੀ ਨਰਕਾਂ ਦੇ ਵਿੱਚ ਭੋਗਣਾ ਪਏਗਾ, ਦੁੱਖ ਕਰਕੇ, ਦੁੱਖ ਰੂਪ ਕਰਕੇ। ਇਹ ਮਨੁੱਖਾ ਜਨਮ ਪਰਉਪਕਾਰ ਵਾਸਤੇ ਅਤੇ ਰੱਬ ਦੀ ਭਗਤੀ ਵਾਸਤੇ ਮਿਲਿਆ, ਨਾ ਕਿ ਕਾਮ ਵਾਸਨਾ ਦੇ ਵਿੱਚ ਗਰਕ ਹੋਣ ਵਾਸਤੇ ਮਿਲਿਆ। ਉਸ ਦੇ ਬਚਨਾਂ ਵਿੱਚ ਅਜਿਹੀ ਸ਼ਕਤੀ ਅਤੇ ਕਰੁਣਾ ਸੀ ਕਿ ਹਰ ਰਾਤ ਆਉਣ ਵਾਲਾ ਵਿਅਕਤੀ ਉਸ ਦੀ ਗੱਲ ਦੇ ਨਾਲ ਪ੍ਰਭਾਵਿਤ ਹੋ ਕੇ ਪਾਪ ਦੇ ਰਾਹ ਤੋਂ ਵਾਪਸ ਮੁੜ ਜਾਂਦਾ ਸੀ। ਉਹ ਉਸ ਤੋਂ ਮਾਫੀ ਮੰਗਦਾ, ਉਸ ਦੇ ਚਰਨ ਛੂਹ ਕੇ ਉਸ ਦਾ ਸੇਵਕ ਬਣ ਜਾਂਦਾ। ਹੌਲੀ ਹੌਲੀ ਸਾਧਵੀ ਕੋਲ ਆਉਣ ਵਾਲੇ ਹਰ ਵਿਅਕਤੀ ਦਾ ਦਿਲ ਬਦਲਣ ਲੱਗ ਪਿਆ। ਉਹਨਾਂ ਨੇ ਕਾਮ ਵਾਸਨਾ ਨੂੰ ਛੱਡ ਕੇ ਪ੍ਰਭੂ ਭਗਤੀ ਦਾ ਰਾਹ ਚੁਣਿਆ।
ਜਦ ਇਹ ਗੱਲ ਵੇਸ਼ਿਆਲੇ ਦੇ ਕੋਠੇ ਦੀ ਮਾਲਕਣ ਨੂੰ ਪਤਾ ਲੱਗੀ ਤਾਂ ਉਹ ਬਹੁਤ ਹੈਰਾਨ ਹੋਈ। ਉਸ ਨੂੰ ਆਪਣੇ ਕੀਤੇ ਹੋਏ ਪਾਪਾਂ ਦਾ ਡੂੰਘਾ ਪਛਤਾਵਾ ਹੋਇਆ। ਉਹ ਅਤੇ ਉਸ ਦਾ ਪਤੀ ਸਾਧਵੀ ਦੇ ਕੋਲ ਗਏ, ਉਸ ਦੇ ਚਰਨਾਂ ਵਿੱਚ ਡਿੱਗ ਕੇ ਮਾਫੀ ਮੰਗੀ। ਉਹਨਾਂ ਨੇ ਆਖਿਆ, ਸਾਡੇ ਕੋਲੋਂ ਬਹੁਤ ਵੱਡਾ ਪਾਪ ਹੋਇਆ ਹੈ। ਤੁਹਾਡੇ ਵਰਗੀ ਪਵਿੱਤਰ ਆਤਮਾ ਦਾ ਇੱਥੇ ਰਹਿਣਾ ਉਚਿਤ ਨਹੀਂ ਹੈਗਾ। ਇਸ ਕਰਕੇ ਸਾਨੂੰ ਮਾਫ ਕਰੋ ਅਤੇ ਇਸ ਨਰਕ ਤੋਂ ਨਿਕਲ ਜਾਵੋ। ਉਹ ਦਿਨ ਕੋਠੇ ਦੀਆਂ ਸਾਰੀਆਂ ਇਸਤਰੀਆਂ, ਜਿਤਨੀਆਂ ਵੀ ਵੇਸ਼ਵਾਵਾਂ ਸਨ, ਕੋਠੇ ਦੀ ਮਾਲਕਿਨ ਅਤੇ ਉਸ ਦਾ ਪਤੀ, ਸਾਰੇ ਲੋਕਾਂ ਨੇ ਉਸ ਸਾਧਵੀ ਕੋਲੋਂ ਮਾਫੀ ਮੰਗੀ ਹੱਥ ਜੋੜ ਕੇ ਅਤੇ ਰੱਬ ਵੱਲ ਵਾਪਸੀ ਦਾ ਬਚਨ ਦਿੱਤਾ। ਉਹਨਾਂ ਨੇ ਉਸ ਨੂੰ ਫਲ, ਕੱਪੜੇ, ਹੋਰ ਤੋਹਫੇ ਭੇਟ ਕਰ ਦਿੱਤੇ। ਪਰ ਉਹ ਬੰਦਗੀ ਕਰਨ ਵਾਲੀ ਇਸਤਰੀ ਇਹ ਸਾਰਾ ਸਮਾਨ ਕੁਝ ਗਰੀਬਾਂ ਦੇ ਵਿੱਚ ਵੰਡ ਦਿੱਤਾ ਗਿਆ। ਸਿਰਫ ਇੱਕੋ ਹੀ ਉਪਦੇਸ਼ ਉਹਨਾਂ ਨੇ ਸਾਰਿਆਂ ਨੂੰ ਕੀਤਾ, ਇਹ ਮਨੁੱਖਾ ਜੀਵਨ ਦਾ ਮਕਸਦ ਹੋਰਾਂ ਦਾ ਭਲਾ ਕਰਨਾ ਹੈ ਅਤੇ ਪ੍ਰਮਾਤਮਾ ਦਾ ਨਾਮ ਜਪਣਾ ਹੈ। ਇਹੀ ਸੱਚੀ ਸੇਵਾ ਹੈ, ਇਹੀ ਸੱਚਾ ਸੁੱਖ ਹੈ। ਇਸ ਤੋਂ ਬਾਅਦ ਉਹ ਸਾਧਵੀ ਸੰਤਾਂ ਦੀ ਸੰਗਤ ਦੇ ਵਿੱਚ ਵਾਪਸ ਚਲੀ ਜਾਂਦੀ ਹੈ। ਸਾਰੀ ਉਮਰ ਪ੍ਰਭੂ ਦਾ ਨਾਮ ਜਪਦੀ ਹੈ। ਉਸ ਦੀ ਕਹਾਣੀ ਪ੍ਰੇਰਣਾ ਦਾ ਸਰੋਤ ਬਣ ਗਈ। ਉਹ ਜਿੱਥੇ ਵੀ ਜਾਂਦੀ, ਲੋਕ ਸ਼ਰਧਾ ਨਾਲ ਉਸ ਨੂੰ ਸੁਣਦੇ ਅਤੇ ਉਸ ਦੇ ਉਪਦੇਸ਼ਾਂ ਤੇ ਚੱਲਣ ਲੱਗ ਪੈਂਦੇ। ਸੋ ਗੁਰਮੁਖ ਪਿਆਰਿਓ, ਸਾਨੂੰ ਇਸ ਕਹਾਣੀ ਤੋਂ ਕੀ ਸੁਨੇਹਾ ਮਿਲਦਾ ਹੈ, ਕੀ ਸਾਨੂੰ ਸਿੱਖਿਆ ਮਿਲਦੀ ਹੈ? ਸਾਨੂੰ ਇਹ ਸਿੱਖਿਆ ਮਿਲਦੀ ਹੈ ਕਹਾਣੀ ਤੋਂ ਕਿ ਸੱਚੀ ਭਗਤੀ ਦੇ ਵਿੱਚ ਅਜਿਹੀ ਸ਼ਕਤੀ ਹੁੰਦੀ ਹੈ ਕਿ ਉਹ ਪਾਪੀਆਂ ਦਾ ਦਿਲ ਵੀ ਬਦਲ ਦਿੰਦੀ ਹੈ। ਇੱਕ ਸੱਚਾ ਸੰਤ ਸਮਾਜ ਦੇ ਵਿੱਚ ਰੋਸ਼ਨੀ ਦੇ ਵਾਂਗ ਹੁੰਦਾ ਹੈ, ਜੋ ਅੰਧਕਾਰ ਦੇ ਵਿੱਚ ਡੁੱਬੇ ਹੋਏ ਲੋਕਾਂ ਨੂੰ ਵੀ ਸਹੀ ਰਾਹ ਦਿਖਾ ਸਕਦਾ ਹੈ। ਸੋ ਇਸ ਕਰਕੇ ਸਾਨੂੰ ਹਮੇਸ਼ਾ ਹੀ ਉਹਨਾਂ ਦੀ ਸੰਗਤ ਕਰਨੀ ਚਾਹੀਦੀ ਹੈ ਜਿਹੜੇ ਪਰਮਾਤਮਾ ਦੀ ਬੰਦਗੀ ਕਰਦੇ ਆ, ਸੱਚ ਤੇ ਚੱਲਦੇ ਆ। ਇਸ ਕਹਾਣੀ ਤੋਂ ਇਹ ਵੀ ਪਤਾ ਲੱਗਦਾ, ਮਾੜੇ ਤੋਂ ਮਾੜੇ ਲੋਕ ਵੀ ਅਗਰ ਕਿਸੇ ਸੱਚੇ ਸੰਤ ਦੀ ਸੰਗਤ ਦੇ ਵਿੱਚ ਜੁੜ ਜਾਣ ਤਾਂ ਉਹ ਵੀ ਬੰਦਗੀ ਕਰਨ ਵਾਲੇ ਹੋ ਸਕਦੇ ਆ, ਪਾਪ ਕਰਮਾਂ ਤੋਂ ਤੋਬਾ ਕਰਨ ਵਾਲੇ ਹੋ ਸਕਦੇ ਆ। ਸੋ ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਜ਼ਰੂਰ ਲਿਖਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਅਜਿਹੀ ਕੋਈ ਕਹਾਣੀ ਲੈ ਕੇ, ਜਿਹਨੂੰ ਸੁਣ ਕੇ ਸਾਨੂੰ ਸਿੱਖਣ ਦੇ ਲਈ ਬਹੁਤ ਕੁਝ ਮਿਲੇਗਾ। ਉਦੋਂ ਤੱਕ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਣਾ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸਾਰਿਆਂ ਦੇ ਵਿੱਚ ਸ਼ੇਅਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲੈਣਾ ਤਾਂ ਕਿ ਅਗਲੀ ਜਿਹੜੀ ਵੀਡੀਓ ਹੈ ਸਭ ਤੋਂ ਪਹਿਲਾਂ ਤੁਹਾਡੇ ਕੋਲ ਆ ਕੇ ਠਾਹ ਦੇਣੇ ਵੱਜੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।